ਸਾਡੀ ਦੋ ਤਿੰਨ ਮੌਤਾਂ ਹੋ ਗਈਆਂ, ਇਹਦੀ ਕੋਈ ਸਾਡੀ ਸੁਣਵਾਈ ਨਹੀਂ ਕਰਦੇ।
ਘਰਾਂ ਦੇ ਵਿੱਚ ਸੱਪ ਵੜਦੇ ਨੇ ਜੀ, ਕਦੇ ਕਿਸੇ ਦੇ ਘਰ ਨਿਕਲੇ ਹੁੰਦੇ ਜੀ, ਕਦੇ ਕਿਸੇ ਦੇ ਘਰ ਨਿਕਲੇ ਹੁੰਦਾ।
ਇੱਥੇ ਸੱਪ ਵੀ ਸੱਪ ਲੜ ਕੇ ਮੌਤਾਂ ਵੀ ਬਹੁਤ ਹੋਈਆਂ ਨੇ।
ਡਰ ਤਾਂ ਪਊਗਾ ਹੀ, ਇਹ ਕੋਈ ਚੂਹਾ ਤਾਂ ਨਹੀਂ ਹੈਗਾ ਜੇ ਅਸੀਂ ਹੱਥ ਨਾਲ ਫੜ ਲਾਂਗੇ।
ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ Ik tara bole ਪੰਜਾਬੀ ਚੈਨਲ ਦੇ ਨਾਲ। ਦੋਸਤੋ, ਅੱਜ ਗੱਲ ਕਰਾਂਗੇ ਪੁਰਾਣੀ ਸਰਾਂ ਪੱਤੀ ਸਮਾਣਾ ਵਿਖੇ ਬਹੁਤ ਸਾਰੇ ਕਾਰਨਾਂ ਬਾਰੇ ਜਾਣਾਂਗੇ, ਕੀ ਕਾਰਨ ਅਜਿਹੇ ਹਨ ਜਿਹੜੀਆਂ ਕਿ ਲਗਭਗ ਪਿਛਲੇ ਪੰਜ ਸਾਲਾਂ ਤੋਂ ਇੱਥੇ ਹੀ ਮੌਤਾਂ ਕਿਉਂ ਹੋ ਰਹੀਆਂ ਹਨ। ਇਹ ਪੰਜ ਸੌ ਮੀਟਰ ਦਾ ਇੱਕ ਦਾਇਰਾ ਹੈ, ਇਸ ਦਾਇਰੇ ਦੇ ਵਿੱਚ ਹੀ ਮੌਤਾਂ ਹੁੰਦੀਆਂ ਹਨ। ਬਹੁਤ ਹੈ, ਕੀ ਗੱਲਬਾਤ ਹੈ, ਸਾਰੀ ਹੀ ਆਪਾਂ ਜਾਣਦੇ ਹਾਂ। ਆਓ ਚੱਲਦੇ ਹਾਂ ਪੁਰਾਣੀ ਸਰਾਂ ਪੱਤੀ, ਜਿੱਥੇ ਕਿ ਲਗਾਤਾਰ ਪਿਛਲੇ ਪੰਜ ਸਾਲ ਪੰਜ ਸਾਲਾਂ ਤੋਂ ਲਗਾਤਾਰ ਮੌਤਾਂ ਹੋ ਰਹੀਆਂ ਨੇ। ਸੋ Ik tara bole ਪੰਜਾਬੀ ਚੈਨਲ ਦੇ ਨਾਲ ਪੁਰਾਣੀ ਸਰਾਂ ਪੱਤੀ, ਦਵਿੰਦਰ ਭੱਟੀ।
ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ।
ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਗੰਦੇ ਨਾਲੇ ਦੇ ਕੋਲ ਖੜੇ ਲੋਕਾਂ ਨੂੰ ਦੇਖ ਰਹੇ ਹੋ। ਇਹ ਤਸਵੀਰਾਂ ਪੁਰਾਣੀ ਸਰਾਂ ਪੱਤੀ ਸਮਾਣਾ ਦੀਆਂ ਨੇ, ਜਿੱਥੇ ਕਿ ਲੋਕ ਨਾਅਰੇ ਲਗਾਉਂਦੇ ਵੀ ਨਜ਼ਰ ਆ ਰਹੇ ਨੇ ਸਰਕਾਰ ਦੇ ਖਿਲਾਫ। ਅਸਲ ਦੇ ਵਿੱਚ ਮੁੱਦਾ ਕੀ ਹੈ ਕਿ ਇਹ ਨਾਲਾ ਕਾਫੀ ਪੁਰਾਣੇ ਟਾਈਮਾਂ ਤੋਂ ਇੱਥੋਂ ਲੰਘਦਾ ਹੈ ਔਰ ਉਹ ਘਰਾਂ ਦੀ ਵਸੋਂ ਦੇ ਵਿੱਚੋਂ ਇਹ ਨਾਲਾ ਹੋ ਕੇ ਗੁਜ਼ਰਦਾ ਹੈ ਔਰ ਮੌਸਮ ਦੇ ਚੱਲਦਿਆਂ, ਬਰਸਾਤੀ ਮੌਸਮ ਦੇ ਚੱਲਦਿਆਂ ਇੱਥੇ ਬਹੁਤ ਜ਼ਿਆਦਾ ਗੰਦ ਹੋਣ ਕਾਰਨ ਜ਼ਹਿਰੀਲੇ ਸੱਪ ਨਿਕਲਦੇ ਜ- ਨਿਕਲਦੇ ਆ ਰੋਜ਼ ਹੀ ਔਰ ਦੋ ਤਿੰਨ ਮੌਤਾਂ ਵੀ ਹੋ ਚੁੱਕੀਆਂ। ਦੋ ਕੁ ਮਹੀਨੇ ਪਹਿਲਾਂ ਅਸੀਂ ਇੱਕ ਨਿਊਜ਼ ਵੀ ਚਲਾਈ ਸੀ, ਇੱਕ ਨੌਜਵਾਨ ਬਾਈ ਤੇਈ ਸੀ ਨੌਜਵਾਨ ਲੜਕੀ ਦੀ ਇੱਥੇ ਮੌਤ ਵੀ ਹੋਈ ਹੈ। ਆਪਾਂ ਗੱਲਬਾਤ ਕਰਦੇ ਹਾਂ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਨੂੰ ਇੱਥੇ ਘੱਟੋ ਘੱਟ ਚਾਲੀ ਪੰਤਾਲੀ ਸਾਲ ਸਾਨੂੰ ਇੱਥੇ ਰਹਿੰਦੇ ਨੂੰ ਹੋ ਰਿਹਾ ਜੀ। ਚਾਲੀ ਪੰਤਾਲੀ ਸਾਲ ਦੇ ਵਿੱਚ ਵਿੱਚ ਆ ਦੇਖ ਲਓ, ਸਾਡੇ ਨਾਲੇ ਦੀ ਹਾਲੇ ਤੱਕ ਕੋਈ ਸਮੱਸਿਆ ਨਹੀਂ, ਉੱਥੇ ਦਾ ਉੱਥੇ ਹੀ ਆ, ਬਲਕਿ ਉਸ ਤੋਂ ਵੀ ਜ਼ਿਆਦਾ ਗੰਦ ਪੈ ਰਿਹਾ ਹੈ ਜੀ ਇੱਥੇ।
ਕਿੰਨੇ ਕੁ ਵੋਟ ਆ ਤੁਹਾਡੇ ਜੀ?
ਸਾਡੀ ਵੋਟ ਘੱਟੋ ਘੱਟ ਦੋ ਢਾਈ ਸੌ ਵੋਟਾਂ ਨੇ ਜੀ ਸਾਡੀਆਂ। ਜਦੋਂ ਵੋਟਾਂ ਲੈਣ ਆਉਂਦੇ ਜੀ, ਉਦੋਂ ਤਾਂ ਹੱਥ ਜੋੜ ਲੈ ਜਾਂਦੇ ਨੇ, ਜਿੱਤ ਜਾਂਦੇ ਨੇ, ਐਮਸੀ ਬਣ ਜਾਂਦੇ ਨੇ, ਉਸ ਤੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ। ਹੁਣ ਘਰਾਂ ਦੇ ਵਿੱਚ ਵੀ ਦੇਖ ਲਓ, ਸਾਡੇ ਇੱਥੇ ਬਹਿ ਕੇ ਰੋਟੀ ਵੀ ਨਹੀਂ ਖਾ ਸਕਦੇ ਅਸੀਂ ਚੰਗੀ ਤਰ੍ਹਾਂ ਜੀ।
ਮੰਗ ਆ ਕਿ ਹੋਰ ਵੀ ਕੋਈ?
ਸਾਡੀ ਮੰਗਾਂ ਤਾਂ ਬਥੇਰੀਆਂ ਨੇ ਜੀ, ਸਾਡੀ ਤਾਂ ਇੱਕ ਮੰਗ ਵੀ ਪੂਰੀ ਨਹੀਂ ਹੋ ਰਹੀ ਜੀ, ਇੱਕ ਮੰਗ ਵੀ ਸਾਡੀ ਪੂਰੀ ਨਹੀਂ ਹੋਈ। ਸਭ ਤੋਂ ਪਹਿਲਾਂ ਸਾਡੀ ਮੰਗ ਹੈ ਜੀ, ਸਾਡਾ ਨਾਲਾ ਪੱਕਾ ਹੋਣਾ ਚਾਹੀਦਾ ਜੀ।
ਜੀ ਮੇਰਾ
ਧਰਮ ਸਿੰਘ ਜੀ, ਕੀ ਸਮੱਸਿਆ ਆ ਰਹੀ ਜਿਹੜੇ ਅੱਜ ਨਾਰੇ ਨੂਰੇ ਲਗਾਏ?
ਸਾਡੀ ਸਮੱਸਿਆ ਜੀ ਇਹੀ ਹੈ, ਸਾਰੀ ਸਰਕਾਰ ਨੂੰ ਵੀ ਪਤਾ, ਪਿੰਡ ਵਾਲਿਆਂ ਨੂੰ ਪਤਾ, ਇੱਥੇ ਦਾ ਬਹੁਤ ਬੁਰਾ ਹਾਲ ਹੋ ਰਿਹਾ ਇਹ ਨਾਲੇ ਬਾਰੋਂ, ਜਿਹੜੀ ਵੀ ਅਸੀਂ ਮੰਗਾਂ ਨਾ- ਨਾਲੇ ਦੀ ਹੈ ਸਭ ਤੋਂ ਜ਼ਿਆਦਾ। ਸਾਡੀ ਬਹੁਤ ਪਰੇਸ਼ਾਨ ਹੋ ਰਹੇ ਹਾਂ ਅਸੀਂ।
ਤੁਸੀਂ ਤੁਹਾਡਾ ਜਿਹੜਾ ਐਮਸੀ ਹੈ, ਕੁੱਕਾ ਐਮਸੀ, ਉਹਦੇ ਤੁਸੀਂ ਧਿਆਨ 'ਚ ਨਹੀਂ ਲੈਂਦੀ?
ਐਮਸੀ ਬਥੇਰੀ ਲੈਂਦੀ ਹੈ ਜੀ, ਉਹਨਾਂ ਤੱਕ ਵੀ ਫਰਮਾਇਸ਼ ਪਾਈ ਹੈ।
ਕਿੰਨੀ ਕੁ ਵਾਰ ਮਿਲੇ ਤੁਸੀਂ ਕੁੱਕਾ?
ਬਥੇਰੇ ਵਾਰ ਮਿਲੇ, ਕੋਈ ਗਿਣਤੀ ਨਹੀਂ ਹੈ ਸਾਡੀ।
ਹਾਂਜੀ,
ਬਥੇਰੇ, ਕੋਈ ਗਿਣਤੀ ਨਹੀਂ ਹੈ ਸਾਡੀ, ਕਿੰਨੀ ਵਾਰ ਆਖਿਆ ਜੀ।
ਤੁਹਾਡੇ ਇੱਕ ਇੱਥੇ ਡਾਕਟਰ ਦਈਆ ਨੇ, ਉਹ ਵੀ ਵੱਡਾ ਸਥਾਨ ਰੱਖਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਕੀ ਤੁਸੀਂ ਉਹਨਾਂ ਨੂੰ ਮਿਲੇ ਹੋ?
ਕੌਣ? ਨਾ ਜੀ। ਨਾ ਜੀ ਨਾ, ਮਿਲੇ ਅਸੀਂ।
ਉਹ ਕੀ ਕਹਿੰਦੇ?
ਸਾਰਿਆਂ ਨੂੰ ਮਿਲੇ, ਕੋਈ ਕੋਈ ਮੰਗਾ ਪੂਰੀ ਨਹੀਂ ਕਰ ਰਿਹਾ ਸਾਡੀ।
ਸਭ ਤੋਂ ਜ਼ਿਆਦਾ ਸਾਡੀ ਨਾਲੇ ਦੀ ਹੈ ਜੀ।
ਹੁਣ ਤੁਸੀਂ ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ ਸਮਾਣੇ ਦੇ?
ਹਮ ਮੇਰੇ ਸਾਹਮਣੇ ਇਹ ਸਾਹਿਬ ਇਹ ਕਹਿ ਰਹੇ ਅਸੀਂ ਨਾਲਾ ਹੋਣਾ ਚਾਹੀਦਾ ਸਾਡੇ ਸਾਹਿਬ, ਜਾਂ ਜਾਂ ਤਾਂ ਨਾ ਜੀ, ਜਾਂ ਤਾਂ ਲਪਾਈ ਹੋਵੇ, ਇਹਦੇ ਉੱਪਰ ਲੈਂਟਰ ਪੈ ਜਾਣ, ਜਾਂ ਸਫਾਈ ਹੋ ਜਾਣ, ਜਾਂ ਜਾਂ ਬੰਦ ਕਰ ਦਿਓ ਇਸ ਨੂੰ।
ਬੰਦ ਹੋਣਾ ਚਾਹੀਦਾ ਕਿ ਸਫਾਈ ਹੋਣੀ ਚਾਹੀਦੀ ਹੈ? ਹੂੰ ਇਹ ਹੈ ਕਿੰਨਾ ਕੁ ਸਾਰਾ, ਮਤਲਬ ਕਿੰਨੇ ਕੁ ਕਿਲੋਮੀਟਰ ਦਾ ਹੈ ਨਾਲਾ ਜਿਹੜਾ ਤੁਹਾਡੇ ਘਰਾਂ ਦੇ ਵਿੱਚ, ਜਿਹੜਾ ਤੁਹਾਡੇ ਘਰਾਂ ਦੇ ਵਿੱਚ ਵਿੱਚ ਆਉਂਦਾ ਹੈ ਕਿੰਨਾ?
ਇਹ ਤਾਂ ਬਹੁਤ ਦੂਰ ਤੱਕ ਹੈ ਜੀ, ਬਹੁਤ ਦੂਰ ਤੱਕ ਨਾਲੀ ਤੋਂ ਤੱਕ ਸਾਡੇ ਘਰਾਂ ਵਿੱਚ ਹੈ।
ਪੰਜ ਸੌ ਮੀਟਰ, ਹਜ਼ਾਰ ਮੀਟਰ, ਹਜ਼ਾਰ ਮੀਟਰ।
ਹਾਂਜੀ ਹਾਂਜੀ ਹਾਂ, ਹਜ਼ਾਰ ਮੀਟਰ ਤਾਂ ਹੈ ਹੀ ਹੈ ਜੀ।
ਪਹਿਲਾਂ ਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹਾਂ। ਫਿਰ ਆਪਣੇ ਇਕਤਾਰਾ ਬੋਲੇ ਚੈਨਲ ਦਾ ਜੋ ਟੀਮ ਹੈ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਇਸ ਗਰੀਬ ਮਹੱਲੇ ਦੇ ਵਿੱਚ ਆ ਕੇ ਇੱਥੋਂ ਦੀ ਸਾਰ ਲੈ ਰਹੇ ਹਨ। ਤੇ ਪਰ ਸਰਕਾਰ ਜਿਹੜੀ ਹੈ, ਸਰਕਾਰ ਦੇ ਸਿਰ ਤੇ ਜੂੰ ਨਹੀਂ ਅਜੇ ਤੱਕ ਸਰਕੀ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਇੱਥੇ, ਸਭ ਨੂੰ ਅਪੀਲ ਕੀਤੀ ਸੀ ਵੀ ਇਹ ਨਾਲਾ ਜਿਹੜਾ ਹੈ ਇਹਦਾ ਬੁਰਾ ਹਾਲ ਹੈ, ਮੱਛਰ ਇੱਥੇ ਮੱਛਰ ਬਹੁਤ ਜ਼ਿਆਦਾ ਪੈਦਾ ਹੁੰਦਾ ਹੈ ਔਰ ਸਾਰੇ ਸ਼ਹਿਰ ਦਾ ਗੰਦ ਇੱਥੇ ਆਉਂਦਾ ਹੈਗਾ, ਡੰਪ ਹੁੰਦਾ।
ਪ੍ਰਧਾਨ ਜੀ, ਸੱਪ ਵੀ ਕਹਿੰਦੇ ਬਹੁਤ ਨਿਕਲਦੇ ਨੇ।
ਇੱਥੇ ਸੱਪ ਵੀ, ਸੱਪ ਲੜ ਕੇ ਮੌਤਾਂ ਵੀ ਬਹੁਤ ਹੋਈਆਂ ਨੇ, ਡੇਂਗੂ ਦੀ ਨਾਲ ਵੀ ਮੌਤਾਂ ਬਹੁਤ ਹੋਈਆਂ ਨੇ ਇੱਥੇ। ਤੇ ਹੁਣ ਵੀ ਥੋੜ੍ਹਾ ਜਿਹਾ ਪਤਾ ਲੱਗਾ ਵੀ ਕਿਸੇ ਨੌਜਵਾਨ ਲੜਕੀ ਦੀ ਸੱਪ ਲੜ ਕੇ ਮੌਤ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੈ, ਪਰ ਸਰਕਾਰ ਨੂੰ ਸ਼ਰਮ ਨਹੀਂ ਆ ਰਹੀ। ਸਾਡੇ ਜੋ ਐਮ ਸੀ ਸਾਹਿਬਾਨ ਨੇ, ਇਹ ਵੀ ਇੱਥੇ ਆਉਂਦੇ ਨੇ, ਵੋਟਾਂ ਦਾ ਟਾਈਮ ਆਉਂਦਾ ਉਦੋਂ ਸਾਰੀਆਂ ਪਾਰਟੀਆਂ ਇੱਥੇ ਆਉਂਦੀਆਂ ਨੇ, ਪਰ ਕੋਈ ਵੀ ਇਹ ਸਮੱਸਿਆ ਦਾ ਹੱਲ ਨਹੀਂ ਕਰ ਰਿਹਾ। ਕਿ ਇਸ ਨਾਲੇ ਨੂੰ ਜਾਂ ਤਾਂ ਅੰਡਰਗਰਾਉਂਡ ਕੀਤਾ ਜਾਵੇ ਜਾਂ ਇਹਨੂੰ ਪੱਕਾ ਕਰਕੇ ਤੇ ਲੈਂਟਰ ਪਾ ਦਿੱਤਾ ਜਾਵੇ। ਇਹ ਜਿਹੜੀ ਜਗ੍ਹਾ ਹੈ, ਸਰਕਾਰ ਇਹਦੇ ਉੱਤੇ ਥਿਆਈ ਵੀ ਬਣਾ ਸਕਦੀ ਹੈ, ਕੁਝ ਵੀ ਕਰ ਸਕਦੀ ਹੈ।
ਪਹਿਲ ਦੇ ਆਧਾਰ ਤੇ ਤੁਹਾਨੂੰ ਚਾਹੀਦਾ, ਪਹਿਲ ਦੇ ਆਧਾਰ ਤੇ ਕੰਮ ਹੋਵੇ ਇਹ।
ਇਹ ਪਹਿਲ ਦੇ ਆਧਾਰ ਤੇ ਮਤਲਬ ਕਿ ਸਰਕਾਰ ਨੂੰ ਕਰਨਾ ਚਾਹੀਦਾ ਤੇ ਤਾਂ ਹੀ ਸਰਕਾਰ ਦਾ ਵੋਟ ਆਪਣਾ ਵਿਕਾਸ ਹੋ ਸਕਦਾ ਮਹੱਲੇ ਦਾ। ਤੇ
ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਧਿਆਨ ਦੇ ਵਿੱਚ ਤੁਸੀਂ ਲਿਆਂਦਾ, ਇਹ ਵੀ ਪੈਸੇ ਪਹਿਲਾਂ ਪਤਾ ਵੀ ਟ੍ਰੇਜਰੀ ਹੋਈ ਹੈ। ਚਲੋ ਅਸੀਂ ਇਹ ਸਰਕਾਰ ਦੇ ਧਿਆਨ ਦੇ ਵਿੱਚ ਹਰ ਟਾਈਮ ਲਿਆਉਂਦੇ ਰਹੇ ਹਾਂ ਵੀ ਇਹ ਨਾਲਾ ਜਿਹੜਾ ਸਾਡਾ ਪੱਕਾ ਕੀਤਾ ਜਾਵੇ, ਅਤੇ ਚਾਰ ਪੰਜ ਵਾਰੀ ਮੈਂ ਆਪਣੇ ਵੱਲੋਂ ਲਿਖ ਕੇ ਵੀ ਦਿੱਤਾ ਹੋਇਆ ਅਤੇ ਮੇਰੇ ਕੋਲ ਪ੍ਰੂਫ ਰਿਕਾਰਡ ਵੀ ਹੈਗਾ ਲਿਖ ਕੇ ਦਿੱਤੇ ਦਾ। ਅਤੇ ਮੇਰੀ ਤਾਂ ਇਹੀ ਸਰਕਾਰ ਨੂੰ ਬੇਨਤੀ ਹੈ ਵੀ ਅੱਗੇ ਤੋਂ ਇਹ ਟ੍ਰੇਜਰੀਆਂ ਨਾ ਹੋਣ ਅਤੇ ਇਹ ਨਾਲਾ ਜੇ ਜ਼ਿਆਦਾ ਨਹੀਂ ਆਪਾਂ ਨਹੀਂ ਕਰ ਸਕਦੇ ਤਾਂ ਇਹ ਨਾਲਾ ਆਪਣਾ ਜਿੱਥੇ ਤੱਕ ਉਹਨਾਂ ਦੇ ਘਰ ਪੈਂਦੇ ਨੇ ਉੱਥੇ ਤੱਕ ਬੰਦ ਕਰਾਏ ਜਾਣ। ਮੈਂ ਇਸ ਦੇ ਰਿਗਾਰਡਿੰਗ ਐਕਸ਼ਨ ਸਾਹਿਬ ਨੂੰ ਵੀ, ਈਓ ਸਾਹਿਬ ਨੂੰ ਵੀ, ਸਾਰਿਆਂ ਨੂੰ ਟਾਈਮ ਟਾਈਮ 'ਤੇ ਮਿਲਦਾ ਰਿਹਾ ਅਤੇ ਉਹ ਉਹਨਾਂ ਵੱਲੋਂ ਇਹੀ ਭਰੋਸਾ ਦਵਾਇਆ ਜਾਂਦਾ ਸੀ ਕਿ ਅਸੀਂ ਐਸਟੀਮੇਟ ਬਣਾ ਰਹੇ ਹਾਂ, ਬਣਵਾਵਾਂਗੇ।
ਸਰ, ਤੁਸੀਂ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਹੋ ਮੋਢੇ ਨਾਲ ਮੋਢਾ ਲਾ ਕੇ ਜਿੱਦਾਂ?
ਮੈਂ ਕਹਿੰਦਾ ਜੀ ਬਿਲਕੁਲ ਮੇਰੇ ਆਪਣੇ ਪਰਿਵਾਰ ਨੇ ਜੀ ਇਹ, ਮੈਂ ਹਰ ਟਾਈਮ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਖੜ੍ਹਾ ਜੀ।
ਬਾਕੀ ਜਦੋਂ ਦਾ ਮੈਂ ਉੱਥੇ ਐਮ ਸੀ ਬਣਿਆ, ਬਾਥਰੂਮ ਵਗੈਰਾ, ਸੀਵਰੇਜ ਵਗੈਰਾ ਦੀ ਇਹਨਾਂ ਦੀ ਜਿਹੜੀ ਸਮੱਸਿਆ ਸੀ ਬਹੁਤ ਗੰਭੀਰ ਸੀ, ਹਰ ਟਾਈਮ ਪਾਣੀ ਖੜ੍ਹਾ ਰਹਿੰਦਾ ਸੀ ਅਤੇ ਉਹ ਮੇਰੇ ਵੱਲੋਂ ਜਦੋਂ ਮੈਂ ਐਮ ਸੀ ਬਣਿਆ ਉਸ ਤੋਂ ਬਾਅਦ ਇਹ ਸਾਰਾ ਮੇਰੇ ਵੱਲੋਂ ਕਰਵਾਇਆ ਗਿਆ ਸੀ।
ਸਰ, ਜਿਹੜਾ ਇਹ ਮਸਲਾ ਹੈ ਇਹ ਨਾਲੇ ਦਾ, ਇਹ ਕਿਹੜੇ ਮਹਿਕਮੇ ਦੇ ਅੰਡਰ ਆਉਂਦਾ?
ਇਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਦਰ ਆਉਂਦਾ ਜੀ। ਜਾਂ ਤਾਂ ਇਰੀਗੇਸ਼ਨ ਡਿਪਾਰਟਮੈਂਟ ਇਹਨਾਂ ਨੂੰ ਲਿਖ ਕੇ ਦੇਵੇ ਤਾਂ ਇਹਦੇ ਅੰਦਰ ਹਦੂਦ ਇਹ ਕਮੇਟੀ ਦਾ ਪੈਂਦਾ। ਇਹਦੇ ਵਿੱਚ ਯਾਨੀ ਕਿ ਵੀ ਇੱਕ ਸਰਕਾਰ ਲੈਵਲ ਦੀ ਉਹ ਗੱਲ ਹੈ, ਮੰਨ ਲਓ ਵੀ ਚਾਹੇ ਉਹ ਇਹਨਾਂ ਨੂੰ ਲਿਖ ਕੇ ਦੇਣ, ਚਾਹੇ ਉਹ ਇਹਨਾਂ ਨੂੰ ਲਿਖ ਕੇ ਦੇਣ, ਕੋਈ ਕਮੇਟੀ ਦੇ ਵਿੱਚ ਜਦੋਂ ਇਹ ਜਿਹੜੀ ਇਹ ਵਾਰਡ ਹੈ ਇਹ ਆਉਂਦੀ ਹੈ ਕਮੇਟੀ 'ਚ, ਪਰ ਇਹ ਜਿਹੜਾ ਨਾਲਾ ਹੈ ਇਹ ਇਰੀਗੇਸ਼ਨ ਡਿਪਾਰਟਮੈਂਟ ਦਾ।
ਔਰ ਤੁਸੀਂ ਬੜੇ ਵਧੀਆ ਸਾਫ਼ ਸਾਫ਼ ਦੱਸਿਆ ਵੀ ਇਹ ਫਲਾਣੇ ਵਿਭਾਗ 'ਚ ਆਉਂਦਾ ਜਾਂ ਕੁਛ ਚੀਜ਼ਾਂ ਦੇ ਜਿਨ੍ਹਾਂ ਦਾ ਸਾਨੂੰ ਪਤਾ ਨਹੀਂ ਹੁੰਦਾ, ਸੋ ਇਸ ਕਰਕੇ ਤੁਹਾਡਾ ਪੱਖ ਵੀ ਲਿਆ ਜਾ ਰਿਹਾ। ਔਰ ਕਿਤੇ ਨਾ ਕਿਤੇ ਲਾਸਟ ਦੇ ਵਿੱਚ ਮੈਂ ਇੱਕੋ ਹੀ ਤੁਹਾਡੇ ਤੋਂ ਗੱਲ ਪੁੱਛਣੀ ਹੈ ਕਿ ਇਹ ਜਿਹੜਾ ਤੁਸੀਂ ਡਿਪਾਰਟਮੈਂਟ ਦੱਸਿਆ, ਇਰੀਗੇਸ਼ਨ ਮਹਿਕਮਾ, ਜਿਵੇਂ ਨਹਿਰੀ ਮਹਿਕਮਾ ਹੋ ਗਿਆ, ਇੱਦਾਂ ਹੀ ਕੋਈ ਮਹਿਕਮਾ ਇਹ, ਔਰ ਕੀ ਲੱਗਦਾ ਇਹਦੇ ਵਿੱਚ ਮੁਹੱਲਾ ਵਾਸੀਆਂ ਦਾ ਕੋਈ ਰੋਲ ਹੁੰਦਾ ਹੈ ਜਾਂ ਤੁਸੀਂ ਆਪ ਹੀ ਕਰਨਾ ਹੁੰਦਾ?
ਨਹੀਂ, ਮੁਹੱਲਾ ਵਾਸੀਆਂ ਦਾ ਤਾਂ ਵੈਸੇ ਇਹ 'ਚ ਕੋਈ ਰੋਲ ਨਹੀਂ ਹੁੰਦਾ ਜੀ, ਸਰਕਾਰ ਨੇ ਹੀ ਕਰਨਾ ਹੁੰਦਾ। ਮੰਨ ਲਓ ਮੁਹੱਲਾ ਵਾਸੀਆਂ ਦਾ ਤਾਂ ਇਹ ਹੈ ਵੀ ਆਪਣੇ ਕੰਮ ਨੂੰ ਲੈ ਕੇ ਉਹ ਤਾਂ ਉਤਾਸ਼ਤ ਰਹਿੰਦੇ ਹੀ ਨੇ ਵੀ ਸਾਡੇ ਕੰਮ ਹੋ ਜਾਣ। ਅਤੇ ਬਸ ਮੇਰੀ ਤਾਂ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ ਕਿ ਜਿਹੜੀਆਂ ਟਰੇਜ਼ਰੀਆਂ ਨੇ ਉਹ ਇੱਦਾਂ ਸੱਪ ਲੜਨ ਨਾਲ ਜਾਂ ਕੋਈ ਵੀ ਜ਼ਹਿਰੀਲੀ ਚੀਜ਼ ਲੜਨ ਨਾਲ ਨਾ ਹੋਣ। ਇਹੀ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਸਰਕਾਰ ਦੇ ਵਾਰਡ ਦਾ ਕੌਂਸਲਰ ਹੋਣ ਵਾਸਤੇ ਮੇਰੀ ਨਿੱਜੀ ਜ਼ਿੰਮੇਵਾਰੀ ਹੈ ਵੀ ਸਰਕਾਰ ਦੇ ਧਿਆਨ 'ਚ ਇਹ ਗੱਲਾਂ ਲਿਆਉਣੀਆਂ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ ਵੀ ਵਾਕਈ ਜਿਹੜਾ ਨੁਕਸਾਨ ਤਾਂ ਹੁੰਦਾ ਨਾ ਨਾਲੇ?
ਨੁਕਸਾਨ ਤਾਂ ਦੇਖੋ ਜੀ, ਹੁਣ ਮੰਨ ਲਓ ਜਿਹਦਾ ਘਰੋਂ ਪਰਿਵਾਰ ਦਾ ਮੈਂਬਰ ਚਲਾ ਜਾਂਦਾ, ਜਾਂ ਤਾਂ ਉਹਨੂੰ ਪਤਾ ਹੁੰਦਾ ਜਾਂ ਉਹਦੇ ਮਾਲਕ ਨੂੰ ਪਤਾ ਹੁੰਦਾ ਹੈਂ, ਇਹ ਨੁਕਸਾਨ ਤਾਂ ਹੈ ਹੀ ਹੈ ਜੀ। ਅਤੇ ਬਾਕੀ ਆਪਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ, ਜੇ ਵੀ ਕੋਈ ਮੇਰੇ ਵੱਲੋਂ।
ਸੋ ਸਰਕਾਰਾਂ ਤੱਕ ਪੂਰੀ ਕੋਸ਼ਿਸ਼ ਵੀ ਹੈ ਤੁਹਾਡੀ ਜੀ?
ਹਾਂ, ਪੂਰੀ ਕੋਸ਼ਿਸ਼ ਹੈ ਜੀ। ਦੇਖੋ, ਅਸੀਂ ਪਿਛਲੇ ਹਫਤੇ ਕਈ ਵਾਰੀ ਅਸੀਂ ਮਿਲੇ ਵੀ ਹਾਂ, ਈਓ ਸਾਹਿਬ ਨੂੰ ਵੀ ਕਿਹਾ, ਉਹਦੇ 'ਚ ਬਸ ਇਹੀ ਤੁਹਾਨੂੰ ਮੈਂ ਜਿਹੜੀ ਦੱਸਤੀ ਗੱਲ ਵੀ ਇਹ ਇਰੀਗੇਸ਼ਨ ਡਿਪਾਰਟਮੈਂਟ ਹੈ, ਇਰੀਗੇਸ਼ਨ ਡਿਪਾਰਟਮੈਂਟ ਆਲੇ ਦੁਆਲੇ ਵਾਲਾ ਹੁੰਦਾ, ਸ਼ਹਿਰ ਵਾਲਾ ਨਹੀਂ ਹੁੰਦਾ, ਉਹਦੇ ਕਰਕੇ ਇਹ ਥੋੜ੍ਹਾ ਜਿਹਾ ਇਹ ਜਿਹੜਾ
ਕਿੰਨੇ ਕੁ ਦੇਰ ਦੀ ਸੰਭਾਵਨਾ ਲੱਗਦਾ ਵੀ ਕਿੰਨੇ ਕੁ ਦੇਰ ਤੱਕ ਮਸਲਾ ਹੱਲ ਹੋਣ ਦੇ ਚਾਂਸ ਨੇ?
ਸੁਭਾਵਨਾ ਦੇਖੋ ਜੀ, ਹੁਣ ਮੇਰੇ ਹਿਸਾਬ ਨਾਲ ਤਾਂ ਇਹ ਇਸੇ ਮਹੀਨੇ ਜਾਂ ਦੋ ਮਹੀਨਿਆਂ ਦੇ ਵਿੱਚ ਬਣਨਾ ਚਾਹੀਦਾ। ਮੇਰੀ ਤਾਂ ਇਹੀ ਸਰਕਾਰ ਨੂੰ ਵੀ ਅਪੀਲ ਹੈ। ਬਾਕੀ ਤੁਸੀਂ ਸਾਡੇ ਸਮਾਜ ਦੇ ਵਧੀਆ ਪੱਤਰਕਾਰ ਹੋ ਅਤੇ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਸਰਕਾਰ ਦੇ ਮ ਤੱਕ ਇਹ ਗੱਲ ਪਹੁੰਚਾਓ, ਤਾਂ ਜੋ ਸਰਕਾਰ ਦੇ ਧਿਆਨ 'ਚ ਗੱਲ ਆਊਗੀ। ਹੋਰਾਂ ਕੰਮਾਂ 'ਤੇ ਵੀ ਅਸੀਂ ਪੈਸੇ ਲਾਉਂਦੇ ਹਾਂ ਅਤੇ ਜੇ ਇਹਨਾਂ ਕੰਮਾਂ ਦੇ ਉੱਤੇ ਸਰਕਾਰ ਪੈਸੇ ਲਾਵੇ ਅਤੇ ਨਾਲੇ ਤਾਂ ਉੱਥੇ ਜਿਹੜਾ ਗਰੀਬ ਭਾਈਚਾਰਾ ਜਾਂ ਕਿਵੇਂ ਜਿੰਨੇ ਭਾਈਚਾਰੇ ਉੱਥੇ ਰਹਿੰਦੇ ਨੇ ਨਾਲੇ ਦੇ ਉੱਤੇ, ਉਹਨਾਂ ਵਾਸਤੇ ਵੀ ਬਹੁਤ ਇਹ ਸੁੱਖ ਵਾਲਾ ਦਿਨ ਆ ਜਾਊਗਾ। ਹੁਣ ਉਹਨਾਂ ਨੂੰ ਰਾਤ ਨੂੰ ਨੀਂਦ ਕਈ ਵਾਰੀ ਆਉਂਦੀ ਹੈ, ਕਈ ਵਾਰੀ ਨਹੀਂ ਆਉਂਦੀ, ਇਸ ਗੱਲ ਕਰਕੇ ਅਸੀਂ ਵੀ ਬੜੇ ਚਿੰਤਤ ਰਹਿੰਦੇ ਹਾਂ। ਅਤੇ ਜਦੋਂ ਵੀ ਕੋਈ ਇਹਨਾਂ ਨੂੰ ਕੰਮਕਾਰ ਹੁੰਦਾ ਤਾਂ ਮੇਰਾ ਦਫ਼ਤਰ ਚੌਵੀ ਘੰਟੇ ਖੁੱਲ੍ਹਾ ਅਤੇ ਜਦੋਂ ਵੀ ਇਹ ਮੇਰੇ ਕੋਲ ਆ ਸਕਦੇ ਨੇ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਾਹਿਬ, ਨਾਮ ਕੀ ਤੁਹਾਡਾ?
ਮੇਰਾ ਨਾਮ ਗਿਆਨੀ ਜਸਵੀਰ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਬਾਬਾ ਸੰਗਤ ਸਿੰਘ ਸ਼ਹੀਦਾਂ ਸ- ਨਵੀਂ ਸਰਾਂ ਪੱਤੀ, ਕਾਨਗੜ੍ਹ ਰੋਡ, ਸਮਾਣਾ, ਜ਼ਿਲ੍ਹਾ ਪਟਿਆਲਾ।
ਪ੍ਰਧਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਔਰ ਅਸੀਂ ਇੱਕ ਚੈਨਲ ਵੱਲੋਂ ਸਰਾਂਪਤੀ ਦੇ ਇੱਕ ਇਸ਼ੂ ਜਿਹੜਾ ਹੈ, ਇਹ ਪਿੱਛੇ ਇੱਕ ਕੋਈ ਗੁੜੀਆ ਸੀ, ਉਹਦੀ ਵੀ ਸੱਪ ਲੜਨ ਕਾਰਨ ਮੌਤ ਹੋਈ ਹੈ। ਗੱਲ ਧਿਆਨ ਨਾਲ ਸੁਣ ਲਿਓ ਪਹਿਲਾਂ। ਉਸ ਤੋਂ ਪਹਿਲਾਂ ਹੋਰ ਵੀ ਜਿਹੜੀਆਂ ਨੇ ਸਮੇਂ-ਸਮੇਂ ਸਿਰ ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ। ਜੇ ਗੱਲ ਕਰੀਏ ਤਾਂ ਬਿਮਾਰੀਆਂ ਦਾ ਵੀ ਪ੍ਰਕੋਪ ਬਣਿਆ ਹੋਇਆ, ਜਿੱਦਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਅੱਗੇ ਸੰਭਾਵਨਾ ਹੜ੍ਹਾਂ ਦੀ ਵੀ ਬਣੀ ਹੋਈ ਹੈ ਔਰ ਪਾਣੀ ਦੇ ਆਉਣ ਨਾਲ ਬਹੁਤ ਜ਼ਿਆਦਾ ਦਿੱਕਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ। ਕੀ ਜਾਣਦੇ ਹੋ ਤੁਸੀਂ ਉਸ ਨਾਲੇ ਬਾਰੇ ਜਾਂ ਉਸ ਨਾਲੇ ਦੇ ਨਾਲ ਹੋਣ ਵਾਲੇ ਜਿਹੜੇ ਨੁਕਸਾਨ ਬਾਰੇ?
ਇਹ ਜੋ ਨਾਲਾ ਹੈ ਸਰਾਂ ਪੱਤੀ ਵਿਖੇ, ਇਹ ਬਹੁਤ ਪੁਰਾਣਾ ਹੈ। ਸੰਨ ਸੰਤਾਲੀ ਤੋਂ ਪਹਿਲਾਂ ਵੀ ਇੱਥੇ ਬਹੁਤ ਵੱਡਾ ਛੱਪੜ ਸੀ, ਚੌਵੀ ਏਕੜ ਦੇ ਵਿੱਚ ਛੱਪੜ ਹੈ ਇਹ। ਇੱਥੋਂ ਪਾਣੀ ਸਾਰਾ ਇਕੱਠਾ ਹੋ ਕੇ ਅੱਗੇ ਨਾਲੇ ਰਾਹੀਂ ਹੋ ਕੇ ਕਲਾਰਾਂ ਵਿਖੇ ਜੋ ਡਰੇਨ ਹੈ ਉਸ ਵਿੱਚ ਪੈਂਦਾ ਇਸ ਦਾ ਪਾਣੀ।
ਇਹ ਨਾਲਾ ਪਿੱਛੋਂ ਕਿੱਥੋਂ ਆ ਰਿਹਾ ਜੀ?
ਇਹ ਪਿੱਛੋਂ ਜੀ ਇਹ ਸ਼ਹਿਰ ਦਾ ਵੀ ਪਾਣੀ ਹੈ ਔਰ ਚਾਰ ਚਫੇਰੇ ਜਿਹੜਾ ਇਲਾਕੇ ਦਾ ਪਾਣੀ ਹੈ, ਪਿੰਡਾਂ ਦਾ ਵੀ ਇੱਥੇ ਪਾਣੀ ਇਕੱਤਰ ਹੁੰਦਾ ਹੈ। ਉਹ ਇਕੱਠਾ ਹੋ ਕੇ ਇੱਥੇ ਨਾਲੇ ਰਾਹੀਂ ਪੈ ਕੇ ਫਿਰ ਅੱਗੇ ਜਾਂਦਾ ਹੈ ਔਰ ਇਸ ਦੇ ਵਿੱਚ ਬੜਾ ਇਹ ਗੰਦਾ ਨਾਲਾ ਹੈ, ਬਹੁਤ ਇਸ ਤੋਂ ਮੁਸ਼ਕ ਆਉਂਦੀ ਹੈ। ਇਹਦੇ ਚਾਰ ਚਫੇਰੇ ਇਹ ਸਰਾਂ ਪੱਤੀ ਦੇ, ਦੇ ਲੋਕ ਜਿਹੜੀ ਜਨਤਾ ਰਹਿ ਰਹੀ ਹੈ ਔਰ ਇੱਥੇ ਬੜੇ ਜ਼ਹਿਰੀਲੇ ਸੱਪ ਨੇ, ਮੱਛਰ ਪੈਦਾ ਹੁੰਦਾ ਹੈ ਔਰ ਗੰਦਾ ਪਾਣੀ ਹੈ, ਜਿਸ ਨਾਲ ਬਿਮਾਰੀਆਂ ਵੀ ਫੈਲ ਸਕਦੀਆਂ ਨੇ ਬੜੀਆਂ ਭਿਅੰਕਰ। ਅਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਇਸ ਦਾ ਕੋਈ ਹੱਲ ਲੱਭ ਕੇ ਇਸ ਨੂੰ ਪੱਕਾ ਕੀਤਾ ਜਾਵੇ। ਬਹੁਤ ਸਾਰੀਆਂ ਮੌਤਾਂ ਵੀ ਹੋਈਆਂ ਨੇ ਇਸ ਜ਼ਹਿਰੀਲੇ ਸੱਪ ਲੜਨ ਦੇ ਨਾਲ। ਜ਼ਹਿਰੀਲੇ ਜਿਹੜੇ ਸੱਪ ਨੇ ਉਹ ਬਹੁਤ ਪੁਰਾਣੀਆਂ ਕਿਸਮਾਂ ਨੇ ਜਿਹੜੀਆਂ ਇੱਥੇ ਰਹਿ ਰਹੀਆਂ ਨੇ ਇਸ ਨਾਲੇ ਦੇ ਆਸ-ਪਾਸ, ਔਰ ਸਰਕਾਰ ਨੂੰ ਚਾਹੀਦਾ ਧਿਆਨ ਦੇਣਾ ਚਾਹੀਦਾ ਹੈ ਅਤੇ ਜਲਦੀ ਤੋਂ ਜਲਦੀ ਇਸ ਦਾ ਹੱਲ ਲੱਭਿਆ ਜਾਵੇ। ਇਸ ਹੱਲ ਲੱਭਣ ਦੇ ਨਾਲ ਜਨਤਾ ਦੀ ਭਲਾਈ ਹੋਵੇਗੀ ਔਰ ਸਰਕਾਰ ਦਾ ਵੀ ਕੀਤੇ ਹੋਏ ਕੰਮਾਂ ਦਾ ਪਤਾ ਲੱਗੇਗਾ ਜਨਤਾ ਨੂੰ ਵੀ, ਔਰ ਇਸ ਤਰ੍ਹਾਂ ਜਨਤਾ ਦਾ ਵੀ ਸਰਕਾਰ ਦੇ ਉੱਤੇ ਜਿਸ ਤਰ੍ਹਾਂ ਪਹਿਲਾਂ ਭਰੋਸਾ ਚੱਲਿਆ ਆ ਰਿਹਾ, ਹੁਣ ਵੀ ਇਸ ਤਰ੍ਹਾਂ ਭਰੋਸਾ ਬਹਾਲ ਰਹੇਗਾ ਸਦਾ ਵਾਸਤੇ ਆਉਣ ਵਾਲੇ ਸਮਿਆਂ 'ਚ। ਅਤੇ ਇਹ
ਸਰ, ਇੱਕੋ ਹੀ ਸਵਾਲ ਹੈ ਕਿ ਜਿਹੜਾ ਇਹ ਗੰਦੇ ਨਾਲੇ ਨਾਲ ਮੌਤਾਂ ਵੀ ਹੋ ਰਹੀਆਂ, ਨੁਕਸਾਨ ਵੀ ਹੋ ਰਹੇ ਹੈ ਔਰ ਕਿਤੇ ਨਾ ਕਿਤੇ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਬਰਕਰਾਰ ਹੈ, ਹੈ ਨਾ ਜੀ? ਸੋ ਕਿਤੇ ਨਾ ਕਿਤੇ ਗਰਮੀ ਦੇ ਮੌਸਮ ਦੇ ਚੱਲਦਿਆਂ ਕਈ ਵਾਰ ਰਾਤ ਨੂੰ ਲਾਈਟ ਚਲੀ ਜਾਂਦੀ, ਕੱਟ ਲੱਗ ਜਾਂਦਾ, ਤਾਂ ਬੱਚੇ ਕੀ ਕਰਦੇ ਆ, ਬਾਹਰ ਆ ਕੇ ਮੰਜੀ ਡਾਹ ਲੈਂਦੇ ਆ, ਨਾਲ ਨਾਲ ਨਾਲਾ ਚੱਲਦਾ, ਉਸ ਚੀਜ਼ ਦਾ ਵੀ ਕਿਤੇ ਨਾ ਕਿਤੇ ਉਸੇ ਦੌਰਾਨ ਹੀ ਜਿਹੜੇ ਕੋਈ ਜ਼ਹਿਰੀਲੇ ਸੱਪ ਹੈ ਉਹ ਮਤਲਬ ਇੱਦਾਂ ਦੀ ਕੰਡੀਸ਼ਨ ਵੀ ਹੈ।
ਇਹ ਜਿਹੜਾ ਸਮਾਂ ਹੁੰਦਾ ਹੈ ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੱਕ, ਇਹ ਜ਼ਹਿਰੀਲੇ ਸੱਪ 'ਚ ਇੱਧਰੋਂ ਉੱਧਰ ਇੱਕ ਆਪਣੀਆਂ ਥਾਵਾਂ ਬਦਲਦੇ ਰਹਿੰਦੇ ਨੇ।
ਦਸਵੇਂ ਮਹੀਨੇ ਦਾ।
ਅਤੇ ਛੋਟੇ ਜਿਹੜੇ ਬੱਚੇ ਨੇ, ਜਿਸ ਤਰ੍ਹਾਂ ਇੱਕ ਫੁੱਟ ਦਾ ਸੱਪ ਹੋ ਗਿਆ, ਦੋ ਫੁੱਟ ਦਾ ਜਾਂ ਇੱਕ ਗਿੱਠ ਦਾ ਵੀ ਸੱਪ ਹੈ, ਇਹ ਸਾਰੇ ਜ਼ਹਿਰੀਲੇ ਹੁੰਦੇ ਨੇ।
ਇਸ ਦਾ ਇਹ ਜਿਸ ਨੂੰ ਵੀ ਟੱਚ ਕਰ ਜਾਂਦੇ ਆ ਜਾਂ ਡੰਗ ਮਾਰ ਦਿੰਦੇ ਆ, ਮੌਤ ਹੋ ਸਕਦੀ ਹੈ ਇਸ ਦੇ ਨਾਲ। ਔਰ ਇਹਦੇ ਚ ਸ਼ਹਿਰ ਦੇ ਚੁਫੇਰੇ ਦੀ ਜਿਹੜੀ ਸਫਾਈ ਹੋਵੇਗੀ, ਜੇ ਸਰਕਾਰ ਛੇਤੀ ਤੋਂ ਛੇਤੀ ਧਿਆਨ ਦੇਵੇ ਤੇ ਸਾਰੇ ਸ਼ਹਿਰ ਦਾ ਭਲਾ ਇਹਦੇ ਨਾਲ।